ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਕੋਟਕਪੂਰਾ ਦੀ ਕ੍ਰਿਤੀਕਾ ਨੇ ਪੰਜਾਬ ਵਿੱਚੋਂ 11ਵਾਂ, ਜਿਲ੍ਹੇ ਚੋਂ ਤੀਜਾ ਤੇ ਸਕੂਲ ਚੋਂ ਪਹਿਲਾ ਸਥਾਨ ਹਾਸਲ ਕੀਤਾ। ਪਰਿਵਾਰ ਵਿੱਚ ਅਤੇ ਸ਼ਹਿਰ ਵਿੱਚ ਹਰ ਪਾਸੇ ਛਾਈ ਪਈ ਹੈ ਖੁਸ਼ੀ, ਪਰਿਵਾਰ ਨੂੰ ਵਧਾਈਆਂ ਦੇਣ ਵਾਲਿਆਂ ਦਾ ਵੀ ਲੱਗਿਆ ਹੋਇਆ ਹੈ ਤਾਂਤਾ। ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੇ ਐਲਾਨ ਹੋ ਰਹੇ ਨੇ ਤੇ ਦੂਜੇ ਪਾਸੇ ਉੱਥੇ ਹੀ ਸਕੂਲਾਂ ਦੇ 10ਵੀਂ ਦੇ ਨਤੀਜੇ ਵੀ ਜੋ ਨਜ਼ਰ ਆ ਰਹੇ ਨੇ ਤੇ ਕਿਤੇ ਨਾ ਕਿਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੇ ਹਲਕਿਆਂ ਅੰਦਰ ਆਪਣਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ 10ਵੀਂ ਦੇ ਨਤੀਜਿਆਂ ਵਿੱਚ ਚੰਗੀਆਂ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੂੰ ਜਿੱਥੇ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗ ਰਿਹਾ ਹੈ, ਉੱਥੇ ਹੀ ਚੰਗੀ ਪੁਜੀਸ਼ਨਾਂ ਹਾਸਲ ਕਰਨ ਵਾਲਿਆਂ ਦੇ ਚੰਗੇਰੇ ਭਵਿੱਖ ਦੀ ਕਾਮਨਾ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਸਰਕਾਰ ਪਾਸ ਮੰਗ ਵੀ ਕੀਤੀ ਜਾ ਰਹੀ ਹੈ ਕਿ ਜੋ ਵੀ ਬੱਚੇ ਆਪਣੀ ਪੜ੍ਹਾਈ ਅਤੇ ਖੇਡਾਂ ਦੇ ਬਲਬੂਤੇ ਤੇ ਆਪਣੇ ਲਈ ਇੱਕ ਚੰਗਾ ਮੁਕਾਮ ਹਾਸਲ ਕਰਦੇ ਨੇ, ਚੰਗੀਆਂ ਪੁਜੀਸ਼ਨਾਂ ਲੈਂਦੇ ਨੇ, ਸਰਕਾਰਾਂ ਵੱਲੋਂ ਉਹਨਾਂ ਦੀ ਸਾਰ ਲੈ ਕੇ ਉਹਨਾਂ ਨੂੰ ਅੱਗੇ ਵਧਣ ਵਿੱਚ ਹਰ ਸੰਭਵ ਤੋਂ ਸੰਭਵ ਮਦਦ ਕੀਤੀ ਜਾਣੀ ਚਾਹੀਦੀ ਹੈ। ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੀ, ਜਿੱਥੇ ਕੋਟਕਪੂਰਾ ਦੇ ਹੀ ਸਿੱਖਾਂ ਵਾਲਾ ਰੋਡ ਤੇ ਸਥਿਤ ਡ੍ਰੀਮਲੈਂਡ ਪਬਲਿਕ ਸਕੂਲ 'ਚ ਪੜ੍ਹਦੀ ਕ੍ਰਿਤੀਕਾ ਪੁੱਤਰੀ ਰਾਜਕੁਮਾਰ ਵਾਸੀ ਪ੍ਰੇਮ ਨਗਰ ਕੋਟਕਪੂਰਾ ਨੇ ਆਪਣੇ ਹਾਲ ਹੀ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਜਮਾਤ ਦੀ ਪ੍ਰੀਖਿਆ ਦੇ ਆਏ ਨਤੀਜਿਆਂ ਵਿੱਚ ਪੰਜਾਬ 'ਚੋਂ 11ਵਾਂ, ਜ਼ਿਲ੍ਹੇ 'ਚੋਂ ਤੀਜਾ ਤੇ ਸਕੂਲ 'ਚੋਂ ਪਹਿਲਾ ਸਥਾਨ ਹਾਸਲ ਕੀਤਾ, ਜਿਸ ਤੋਂ ਬਾਅਦ ਪਰਿਵਾਰ ਅਤੇ ਸ਼ਹਿਰ ਵਿੱਚ ਹਰ ਪਾਸੇ ਹੀ ਖੁਸ਼ੀ ਛਾਈ ਪਈ ਹੈ। ਤੇ ਇਸ ਸਮੇਂ ਕ੍ਰਿਤੀਕਾ ਤੇ ਕ੍ਰਿਤੀਕਾ ਦੇ ਪੂਰੇ ਪਰਿਵਾਰ ਨੂੰ ਦੋਸਤਾਂ, ਰਿਸ਼ਤੇਦਾਰਾਂ ਅਤੇ ਸ਼ਹਿਰ ਵਾਸੀਆਂ ਵੱਲੋਂ ਵਧਾਈਆਂ ਦੇਣ ਦਾ ਤਾਂਤਾ ਵੀ ਲੱਗਿਆ ਹੋਇਆ ਹੈ। ਇਸ ਸਮੇਂ ਕ੍ਰਿਤੀਕਾ ਨੇ ਪੱਤਰਕਾਰ ਰੋਹਿਤ ਆਜ਼ਾਦ ਨਾਲ ਖਾਸ ਗੱਲਬਾਤ ਕਰਦਿਆਂ ਆਖਿਆ ਕਿ ਉਹਨੇ ਜੋ ਇਹ ਚੰਗਾ ਰੈਂਕ ਹਾਸਲ ਕੀਤਾ ਹੈ, ਉਸ ਪਿੱਛੇ ਉਸ ਦਾ ਕਾਰਨ ਉਸ ਦੀ ਸੈਲਫ ਸਟੱਡੀ, ਡ੍ਰੀਮਲੈਂਡ ਸਕੂਲ ਦੀ ਪੂਰੀ ਮੈਨੇਜਮੈਂਟ ਦੀ ਮਿਹਨਤ ਅਤੇ ਮਾਤਾ ਪਿਤਾ ਵੱਲੋਂ ਮਿਲੀ ਪ੍ਰੇਰਨਾ ਤੇ ਘਰ ਦੇ ਵੱਡੇ ਜੀਆਂ ਦੇ ਆਸ਼ੀਰਵਾਦ ਨੂੰ ਹੀ ਮੰਨਦੀ ਹੈ। ਤੇ ਜਿੱਥੇ ਉਹ ਇਹ ਆਖਦੀ ਹੈ ਕਿ ਮੈਂ ਮੈਡੀਕਲ ਦੀ ਪੜ੍ਹਾਈ ਕਰਕੇ ਇੱਕ ਚੰਗੀ ਡਾਕਟਰ ਬਣ ਕੇ ਸਮਾਜ ਭਲਾਈ ਦੇ ਕੰਮਾਂ ਵਿੱਚ ਆਪਣੀਆਂ ਸੇਵਾਵਾਂ ਦੇਵਾਂ, ਤੇ ਉੱਥੇ ਹੀ ਕ੍ਰਿਤੀਕਾ ਦੇ ਪਿਤਾ ਰਾਜਕੁਮਾਰ ਉਸ ਨੂੰ ਡਾਕਟਰੀ ਤੋਂ ਇਲਾਵਾ ਇੱਕ ਚੰਗੇ ਨੈਸ਼ਨਲ ਖਿਡਾਰੀ ਦੇ ਰੂਪ 'ਚ ਵੀ ਦੇਖਣਾ ਚਾਹੁੰਦੇ ਹਨ। ਤੇ ਇਸ ਸਮੇਂ ਕ੍ਰਿਤੀਕਾ ਨੇ ਆਪਣੀ ਖਾਸ ਗੱਲਬਾਤ ਵਿੱਚ ਪੰਜਾਬ ਅੰਦਰ ਚੰਗੀਆਂ ਪੁਜੀਸ਼ਨਾਂ ਲੈਣ ਵਾਲੇ ਬੱਚਿਆਂ ਨੂੰ ਪੜ੍ਹਾਈ, ਖੇਡਾਂ ਤੋਂ ਇਲਾਵਾ ਸੈਲਫ ਸਟੱਡੀ ਵੱਲ ਵੀ ਅੱਗੇ ਵਧਣ ਦੀ ਗੱਲ ਆਖੀ ਹੈ ਤੇ ਇਹਨਾਂ ਬੱਚਿਆਂ ਦੇ ਚੰਗੇ ਭਵਿੱਖ ਬਣਾਉਣ ਵਾਸਤੇ ਸਰਕਾਰਾਂ ਨੂੰ ਇਹਨਾਂ ਬੱਚਿਆਂ ਦੀ ਅੱਗੇ ਹੋ ਕੇ ਮਦਦ ਕਰਨ ਬਾਰੇ ਵੀ ਕਿਹਾ ਗਿਆ। ਕ੍ਰਿਤੀਕਾ ਦੱਸਦੀ ਹੈ ਕਿ ਉਸਦੇ ਪਿਤਾ ਰਾਜਕੁਮਾਰ ਖੁਦ ਵੀ ਇੱਕ ਸਕੂਲ ਵਿੱਚ ਡੀਪੀ ਟੀਚਰ ਹਨ, ਜਿਸ ਕਰਕੇ ਉਹਨਾਂ ਘਰੋਂ ਹੀ ਖੇਡਾਂ ਵਿੱਚ ਜ਼ਿਆਦਾ ਰੁਚੀ ਵਧੀ। ਜ਼ਿਆਦਾ ਜਾਣਕਾਰੀ ਲਈ ਦੇਖੋ ਪੂਰੀ ਰਿਪੋਰਟ। ਕੋਟਕਪੂਰਾ ਤੋਂ ਪੱਤਰਕਾਰ ਰੋਹਿਤ ਆਜ਼ਾਦ ਦੀ 10ਵੀਂ ਦੇ ਨਤੀਜਿਆਂ ਨਾਲ ਸੰਬੰਧਿਤ ਪੇਸ਼ ਹੈ ਜੀ ਖਾਸ ਰਿਪੋਰਟ। ਦੇਖਦੇ ਰਹੋ ਸਾਡੀ ਰਿਪੋਰਟ।
ਸਤਿ ਸ਼੍ਰੀ ਅਕਾਲ, ਮੈਂ Rohit Azad ਤੇ ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਪਿਆਰ ਭਰੀ ਨਮਨ। ਦੋਸਤੋ, ਜਿੱਥੇ 10ਵੀਂ ਦਾ ਨਤੀਜਾ ਆਇਆ, ਉੱਥੇ ਹੀ ਬੱਚਿਆਂ ਦੀ ਜਿਹੜੇ ਰੈਂਕ ਲੈਣ ਦੀ ਜਿਹੜੀ ਇਹ ਗੱਲ ਜਿਹੜੀ ਸਾਹਮਣੇ ਆਈ ਆ ਵੀ ਚੰਗੀਆਂ ਪੋਜੀਸ਼ਨਾਂ ਲੈ ਰਹੇ ਨੇ ਬੱਚੇ, ਤੇ ਉੱਥੇ ਮਾਪਿਆਂ ਨੂੰ ਖੁਸ਼ੀ ਹੁੰਦੀ ਹੈ, ਸ਼ਹਿਰ ਵਾਸੀਆਂ ਨੂੰ ਤੇ ਨਾਲੇ ਸਕੂਲ ਦੇ ਮੈਨੇਜਮੈਂਟ ਨੂੰ, ਤੇ ਨਾਲ ਹੀ ਜਿਹੜਾ ਹੈਗਾ ਹੋਰ ਉਹਨਾਂ ਦੇ ਪਰਿਵਾਰ ਵਿੱਚ ਵੀ ਜਿਹੜੀ ਖੁਸ਼ੀ ਸਾਹਮਣੇ ਆਉਂਦੀ ਹੈ ਵੀ ਬੱਚੇ ਨੇ ਚੰਗੀ ਪੋਜੀਸ਼ਨ ਹਾਸਲ ਕੀਤੀ ਹੈ। ਇਸ ਤਰ੍ਹਾਂ ਦੀ ਇੱਕ ਮਿਸਾਲ ਕੋਟਕਪੂਰੇ ਦੀ ਹੈ, ਜੋ ਕੋਟਕਪੂਰੇ ਦੀ ਇੱਕ ਬੇਟੀ ਹੈ ਕ੍ਰਿਤੀਕਾ, ਉਹਨਾਂ ਨੇ ਜਿਹੜਾ ਪੰਜਾਬ 'ਚ ਜਿਹੜਾ 11ਵਾਂ ਸਥਾਨ ਹਾਸਲ ਕੀਤਾ ਤੇ ਜ਼ਿਲ੍ਹੇ 'ਚ ਤੀਜਾ ਤੇ ਸਕੂਲ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਤੇ ਆਪਾਂ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਪੇਰੈਂਟਸ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ, ਦੱਸਿਓ ਮਾੜਾ ਜਿਹਾ।
ਮੇਰਾ ਨਾਮ ਰਾਜ ਕੁਮਾਰ ਹੈ ਜੀ, ਮੈਂ ਡੀਪੀ ਹਾਂ SMD world school ਕੋਟ ਸੁਖੀਆ। ਤੇ ਬੇਟੀ ਨੇ ਬਹੁਤ ਵਧੀਆ ਕੰਮ ਕੀਤਾ, ਇਹਦੀ ਮਿਹਨਤ ਹੈ ਜਿਹਦੇ ਕਰਕੇ ਇਹ ਜਿਹੜੀ ਹੈ ਪੰਜਾਬ ਲੈਵਲ ਦੇ ਉੱਪਰ ਆਪਣੇ ਸਕੂਲ ਦਾ, ਪੇਰੈਂਟਸ ਦਾ ਤੇ ਸ਼ਹਿਰ ਦਾ ਜਿਹੜਾ ਹੈਗਾ ਨਾਂ ਰੋਸ਼ਨ ਕੀਤਾ ਹੈ।
ਨਹੀਂ, ਤੁਹਾਡੀ ਬੇਟੀ ਦੀ ਇਹ ਪੋਜੀਸ਼ਨ ਆਈ ਹੈ, ਤੁਹਾਨੂੰ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਇਹ ਵੀ ਕਿਵੇਂ ਤੁਹਾਨੂੰ ਖੁਸ਼ੀ, ਜਿੱਥੇ ਖੁਸ਼ੀ ਮਹਿਸੂਸ ਹੁੰਦੀ ਆ ਤੇ ਉਸ ਦੇ ਨਾਲ ਕੋਈ ਹੋਰ ਇਹਨਾਂ ਦੇ ਇੰਟਰਸਟ ਦੀਆਂ ਜਿਹੜੀਆਂ ਗੱਲਾਂ ਤੁਹਾਡੇ ਕੋਲ ਤੁਹਾਡੇ ਹੈਗੀਆਂ ਤੁਹਾਡੇ ਕੋਲ ਵੀ ਕੀ ਕਰਨਾ ਚਾਹੁੰਦੇ?
ਹਾਂਜੀ, ਇਹ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਹੈਗੀ ਹੈ।
ਕਿਹੜੀ ਖੇਡ ਨਾਲ ਸੰਬੰਧਿਤ ਹੈ?
ਇਹ ਜੂਡੋ ਤੇ ਨੈਟਬਾਲ ਦੇ ਵਿੱਚ ਹੈਗੇ, ਉਹਦੇ ਵੀ ਨੰਬਰ ਲੱਗੇ ਆ ਇਹਨਾਂ ਦੇ, ਠੀਕ ਹੈ ਜੀ। ਤੇ ਫਿਰ ਪੋਜੀਸ਼ਨ ਜਿਹੜੀ ਹੈਗੀ ਹੈ ਅਪ ਹੋਈ ਹੈਗੀ ਹੈ।
ਇਹਦੇ ਨਾਲ ਹੋਰ ਕਿਹੜੇ ਅੱਗੇ ਖੇਤਰ 'ਚ ਜਾਣਾ ਚਾਹੁੰਦੇ ਆ ਕੋਈ ਇਸ ਤਰ੍ਹਾਂ ਦੇ?
ਹਾਂਜੀ, ਬੱਚੀ ਨੇ ਮੇਰੀ ਨੇ ਮੈਡੀਕਲ ਦੀ ਜਿਹੜੀ ਹੈਗਾ ਪੜ੍ਹਾਈ ਸ਼ੁਰੂ ਕੀਤੀ ਹੈ ਜੀ, ਠੀਕ ਹੈ ਜੀ, ਡਾਕਟਰ ਬਣਨਾ ਚਾਹੁੰਦੀ ਹੈਗੀ ਹੈ ਤੇ ਇਹਦੀ ਮਿਹਨਤ ਹੈ, ਦਿਨ ਰਾਤ ਜਿਹੜੀ ਮਿਹਨਤ ਕੀਤੀ ਹੈ ਉਹਦਾ ਇਹ ਰਿਜ਼ਲਟ ਹੈ ਜੀ।
ਆਪਾਂ ਇਹਨਾਂ ਦੇ ਜਿਹੜੇ ਮਾਤਾ ਜੀ ਉਹਨਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ ਕ੍ਰਿਤੀਕਾ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਤੋਸ਼ ਹੈ ਤੇ ਮੈਂ ਕ੍ਰਿਤੀਕਾ ਦੀ ਮਦਰ ਹਾਂ, ਠੀਕ ਹੈ। ਤੇ ਇਹਨੇ ਮਿਹਨਤ ਕੀਤੀ ਹੈ, ਅੱਜ ਇਸ ਲੈਵਲ 'ਤੇ ਪਹੁੰਚੀ ਹੈ। ਇਹਦੇ ਸਦਕਾ ਵੀ ਇਹਨੇ ਇੰਨੀ ਮਿਹਨਤ ਕਰਕੇ ਸਾਡੇ ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ, ਸਾਡੇ ਸਾਰਿਆਂ 'ਤੇ ਮਤਲਬ ਖਰੀ ਉਤਰੀ ਹੈ। ਇੰਨਾ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਵੱਧ ਇਹਨੇ ਕਰਕੇ ਦਿਖਾਇਆ ਸਾਨੂੰ। ਅਸੀਂ ਇਸ ਗੱਲੋਂ ਬਹੁਤ ਖੁਸ਼ ਹਾਂ ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਵੀ ਇਹ ਅੱਗੇ ਵੀ ਵਾਧੂ ਪੜ੍ਹਾਈ ਕਰੇ ਤੇ ਸਾਰਿਆਂ ਦਾ ਨਾਂ ਰੋਸ਼ਨ ਕਰੇ।
ਮੈਮ, ਜਿਵੇਂ ਗੁੜੀਆ ਮੈਮ, ਬੱਚੇ ਆ, ਜਿਵੇਂ ਕੁੜੀ ਗਰਲਸ ਆ, ਜਿਵੇਂ ਉਹਨਾਂ ਬਾਰੇ ਕੀ ਜਾਣਦੇ?
ਹਾਂਜੀ, ਅੱਜ ਦੇ ਟਾਈਮ 'ਚ ਜਿਹੜੇ ਹਿਸਾਬ ਨਾਲ ਮੈਂ ਦੇਖ ਰਹੀ ਹਾਂ ਵੀ ਜੋ ਰਿਜ਼ਲਟ ਆਇਆ ਉਹਦੇ 'ਚ ਕੁੜੀਆਂ ਨੇ ਸਭ ਤੋਂ ਜ਼ਿਆਦਾ ਪੋਜੀਸ਼ਨਾਂ ਹਾਸਲ ਕੀਤੀਆਂ ਤੇ ਇਸ ਗੱਲ ਨੂੰ ਮੈਂ ਕਹੂੰਗੀ ਕਿ ਅੱਜ ਦੇ ਟਾਈਮ 'ਚ ਗਰਲਜ਼ ਬਹੁਤ ਉੱਪਰ ਉੱਠ ਰਹੀਆਂ ਤੇ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵੀ ਜਿੰਨੀ ਮਿਹਨਤ ਕਰਦੇ ਆ ਉਨੀ ਉਹਨਾਂ ਨੂੰ ਸਪੋਰਟ ਵੀ ਕਰੋ ਬੱਚੇ ਨੂੰ ਵੀ ਹਾਂ ਉਹ ਕੀ ਕਰਨਾ ਚਾਹੁੰਦਾ, ਉਹਨਾਂ ਦੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਆਪਾਂ ਨੂੰ।
ਨਹੀਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਤੁਹਾਡੀ ਬੇਟੀ ਦੀ 11ਵਾਂ ਰੈਂਕ ਆਇਆ, ਵੀ ਇਸ ਤੋਂ ਪਹਿਲਾਂ ਵੀ ਇਹ ਪੜ੍ਹਾਈ ਵਿੱਚ ਕਿਸ ਤਰ੍ਹਾਂ, ਮਤਲਬ ਤੁਸੀਂ ਦੱਸ ਦਿਓ ਉਹਦੇ ਬਾਰੇ ਥੋੜ੍ਹਾ।
ਹਾਂਜੀ, ਇਹ ਪਹਿਲਾਂ ਤੋਂ ਹੀ ਪੜ੍ਹਾਈ 'ਚ ਹੁਸ਼ਿਆਰ ਰਹੀ ਹੈ, ਵਧੀਆ ਨੰਬਰ ਲੈਂਦੀ ਰਹੀ ਹੈ।
ਸਾਡੇ ਆਪਾਂ ਜਿਹੜੀ ਬੇਟੀ ਆ ਕ੍ਰਿਤੀਕਾ, ਉਹਨਾਂ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਇਹ ਪੋਜੀਸ਼ਨ ਹਾਸਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਜਿਹੜਾ ਇਹ ਪੰਜਾਬ ਦਾ ਰੈਂਕ ਹਾਸਲ ਕੀਤਾ 11ਵਾਂ, ਜ਼ਿਲ੍ਹੇ 'ਚ ਤੀਜਾ ਸਥਾਨ ਹਾਸਲ ਕੀਤਾ ਤੇ ਸਕੂਲ 'ਚੋਂ ਪਹਿਲਾ, ਕਿਵੇਂ ਦੇਖਦੇ ਹੋ ਇਸ ਨੂੰ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੇਰੇ ਪੇਰੈਂਟਸ, ਮੇਰੇ ਟੀਚਰਸ ਬਹੁਤ ਖੁਸ਼ ਹੈ ਇਸ ਗੱਲ ਤੋਂ ਅਤੇ ਮੈਂ ਇਹਨਾਂ ਦਾ ਨਾਂ ਅੱਗੇ ਵੀ ਰੋਸ਼ਨ ਕਰਨਾ ਚਾਹੁੰਦੀ ਹਾਂ।
ਤੁਸੀਂ ਸਕੂਲ 'ਚ ਜਿਹੜਾ ਹੈਗਾ ਆਪਣੀ ਸਟੱਡੀ ਬਾਰੇ ਦੱਸਿਓ ਥੋੜ੍ਹਾ ਜਿਹਾ, ਨਾਲੇ ਤੁਹਾਡਾ ਇੰਟਰਸਟ ਜਿਹੜਾ ਅਗਾਂਹ ਤੁਸੀਂ ਕਰਨਾ ਵਾ।
ਸਾਡੇ ਸਕੂਲ ਦੀ ਪੂਰੀ ਡ੍ਰੀਮਲੈਂਡ ਫੈਮਿਲੀ ਬਹੁਤ ਵਧੀਆ ਸਾਨੂੰ ਸਾਰਿਆਂ ਨੂੰ ਸਪੋਰਟ ਕਰਦੀ ਹੈ। ਉਹ ਕੋਈ ਵੀ ਡਾਊਟਸ ਹੋਵੇ, ਉਹ ਚੰਗੀ ਤਰ੍ਹਾਂ ਸਾਡੇ ਕਲੀਅਰ ਕਰਦੀ ਹੈ ਅਤੇ ਅੱਗੇ ਮੈਂ ਚੱਲ ਕੇ ਡਾਕਟਰ ਬਣਨਾ ਚਾਹੁੰਦੀ ਹਾਂ ਅਤੇ ਇੱਦਾਂ ਹੀ ਲੋਕਾਂ ਦੀ ਹੈਲਪ ਕਰਨੀ ਚਾਹੁੰਦੀ ਹਾਂ।
ਇੱਕ ਵਾਰ ਆਪਣਾ ਤੁਹਾਡੇ ਫਾਦਰ ਸਾਹਿਬ ਨਾਲ ਗੱਲ ਹੋਈ ਸੀ, ਜਿਹੜੇ ਸਪੋਰਟਸ ਬਾਰੇ ਵੀ ਗੱਲ ਕਰ ਰਹੇ ਸੀਗੇ, ਕੋਈ ਉਹ ਐਕਟੀਵਿਟੀ ਵੀ ਦੱਸ ਦਿਓ।
ਮੇਰੇ ਪਾਪਾ DPA ਅਤੇ ਉਹਨਾਂ ਦਾ ਵੀ ਡਰੀਮ ਹੈਗਾ ਵੀ ਮੈਂ ਨੈਸ਼ਨਲ ਲੈਵਲ 'ਤੇ ਜਾ ਕੇ ਖੇਡਾਂ ਅਤੇ ਮੈਂ ਉਹਨਾਂ ਦਾ ਵੀ ਡਰੀਮ ਪੂਰਾ ਕਰਨਾ ਚਾਹੁੰਦੀ ਹਾਂ, ਇਸ ਲਈ ਮੈਂ ਜੂਡੋ ਖੇਡਦੀ।
ਤੇ ਜਿਵੇਂ ਮਤਲਬ ਤੁਸੀਂ ਇਹ ਪੋਜੀਸ਼ਨ ਹਾਸਲ ਕੀਤੀ ਆ, ਉਸ ਤਰ੍ਹਾਂ ਵੀ ਤੁਸੀਂ ਪੰਜਾਬ ਦੇ ਜਿਹੜੇ ਹੋਰ ਬੱਚੇ ਆ, ਹੋਰ ਤੁਹਾਨੂੰ ਦੇਖਦੇ ਆ ਵੀ ਤੁਹਾਡੇ ਹੋਰ ਜਿਹੜੀਆਂ ਲੜਕੀਆਂ ਨੂੰ ਪ੍ਰੇਰਨਾ ਮਿਲੇ, ਕੋਈ ਇਸ ਤਰ੍ਹਾਂ ਦੀ ਗੱਲ ਕਰਦੇ?
ਸਰ, ਜਿਵੇਂ ਕਿ ਅੱਜ ਕੱਲ੍ਹ ਕੁੜੀਆਂ ਦੀ ਜਨਰੇਸ਼ਨ ਹੈਗੀ ਹੈ, ਮਤਲਬ ਹਰੇਕ ਬੱਚੀ ਹਰੇਕ ਫੀਲਡ ਵਿੱਚ ਅੱਗੇ ਜਾ ਰਹੀ ਹੈ, ਉੱਦਾਂ ਮਤਲਬ ਕੁੜੀਆਂ ਨੂੰ ਸਪੋਰਟ ਕਰਨਾ ਚਾਹੀਦਾ, ਸਭ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਰਕੇ ਮਤਲਬ ਆਪਣਾ ਭਾਰਤ ਅੱਗੇ ਵਧੂਗਾ।
ਜੇ ਇਸ ਦੇ ਨਾਲ ਨਾਲ ਜਿਹੜਾ ਵੀ ਚੰਗੇ ਰੈਂਕ ਜਿਹੜੇ ਪੋਜੀਸ਼ਨਾਂ ਲੈ ਰਹੇ ਬੱਚੇ, ਤੇ ਸਰਕਾਰ ਨੂੰ ਵੀ ਇਹਨਾਂ ਬੱਚਿਆਂ ਬਾਰੇ ਸੋਚਣਾ ਚਾਹੀਦਾ, ਇਸ ਤਰ੍ਹਾਂ ਦਾ ਵੀ ਕੋਈ ਤੁਸੀਂ ਅੱਗੇ ਮਤਲਬ ਕਹਿਣਾ ਚਾਹੋਗੇ?
ਹਾਂਜੀ ਸਰ, ਸਰਕਾਰ ਨੂੰ ਪਹਿਲਾਂ ਤਾਂ ਸਟੱਡੀਜ਼ ਵਧੀਆ ਕਰਨੀ ਚਾਹੀਦੀ। ਸਟੱਡੀ ਦਾ ਜਿਹੜਾ ਹੈਗਾ ਉਹਦੇ ਵਿੱਚ ਮਤਲਬ ਸਰਕਾਰੀ ਸਕੂਲ 'ਚ ਵੀ ਸਟੱਡੀ ਬੈਟਰ ਪ੍ਰਬੰਧ ਕਰਨਾ ਚਾਹੀਦਾ ਉਹਨਾਂ ਦਾ।
ਇਹ ਸੀਗੀ ਬੇਟੀ ਕ੍ਰਿਤੀਕਾ, ਜਿਨ੍ਹਾਂ ਨੇ ਰੈਂਕ ਜਿਹੜਾ ਚੰਗਾ ਹਾਸਲ ਕੀਤਾ। ਇਹਦੇ ਵਿੱਚ ਹੁਣ ਸ਼ਹਿਰ ਵਿੱਚ ਜਿਹੜਾ ਹੈਗਾ ਗੱਲ ਕਰਾਂਗੇ ਆਪਾਂ, ਸ਼ਹਿਰ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਹੈ, ਸ਼ਹਿਰ ਵਾਸੀ ਵੀ ਮੌਜੂਦ ਨੇ ਇੱਥੇ, ਪਰ ਉਸ ਤੋਂ ਪਹਿਲਾਂ ਆਪਾਂ ਸਕੂਲ ਦੇ ਜਿਹੜੇ ਟੀਚਰ ਸਾਹਿਬਾਨ ਨੇ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ Pradeep Kumar, Dreamland Public Senior Secondary School ਦੇ ਵਿੱਚ ਪਿਛਲੇ 10 ਸਾਲਾਂ ਤੋਂ ਬਤੌਰ SST ਅਧਿਆਪਕ ਸੇਵਾਵਾਂ ਨਿਭਾ ਰਿਹਾ। ਜੇਕਰ ਆਪਾਂ ਕ੍ਰਿਤੀਕਾ ਦੀ ਸਿੱਖਿਆ ਦੀ ਗੱਲ ਕਰੀਏ ਤਾਂ ਇਹ ਵਿਦਿਆਰਥੀ ਜਿਹੜਾ ਸਾਡਾ ਹੋਣਹਾਰ ਵਿਦਿਆਰਥਣ ਹੈ, ਜਿਹੜੀ ਸ਼ੁਰੂ ਤੋਂ ਹੀ ਜਿਹੜੀ ਹੈ ਹਰ ਕਲਾਸ ਦੇ ਵਿੱਚ ਟੌਪ ਕਰਦੀ ਆ ਰਹੀ ਹੈ ਤੇ ਬਹੁਤ ਹੀ ਮਿਹਨਤੀ ਅਤੇ ਹੋਣਹਾਰ ਵਿਦਿਆਰਥਣ ਹੈ। ਇਸ ਦੀ ਮਿਹਨਤ ਦੇ ਸਦਕਾ ਹੀ ਇਸ ਵਿਦਿਆਰਥਣ ਨੇ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ 10ਵੀਂ ਦੇ ਨਤੀਜਿਆਂ ਦੇ ਵਿੱਚ 650 ਦੇ ਵਿੱਚੋਂ 635 ਅੰਕ ਹਾਸਲ ਕਰਕੇ 97.69 ਪਰਸੈਂਟੇਜ ਹਾਸਲ ਕਰਕੇ ਸਕੂਲ ਦੇ ਵਿੱਚੋਂ ਪਹਿਲਾ ਸਥਾਨ, ਜ਼ਿਲ੍ਹੇ ਦੇ ਵਿੱਚੋਂ ਤੀਜਾ ਸਥਾਨ ਅਤੇ ਪੰਜਾਬ ਮੈਰਿਟ ਸੂਚੀ ਦੇ ਵਿੱਚ 11ਵਾਂ ਸਥਾਨ ਹਾਸਲ ਕਰਕੇ ਜਿਹੜਾ ਹੈ ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ ਔਰ ਆਪਣੇ ਜ਼ਿਲ੍ਹੇ ਦਾ ਜਿਹੜਾ ਹੈ ਨਾਮ ਰੋਸ਼ਨ ਕੀਤਾ ਹੈ, ਜੋ ਕਿ ਸਾਡੇ ਇਲਾਕੇ ਦੇ ਲਈ ਬੜੀ ਹੀ ਮਾਣ ਵਾਲੀ ਗੱਲ ਹੈ, ਸਕੂਲ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਵਿਦਿਆਰਥੀ ਜਿਹੜੇ ਹੈਗੇ ਆ ਮਿਹਨਤ ਕਰਦੇ ਆ। ਇਸ ਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ ਵੀ ਇਹ ਵਿਦਿਆਰਥਣ ਜੇਕਰ ਆਪਾਂ ਸਿੱਖਿਆ ਦੀ ਹੀ ਗੱਲ ਕਰੀਏ, ਸਿੱਖਿਆ ਦੇ ਵਿੱਚ ਹੀ ਨਹੀਂ, ਇਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਅੱਗੇ ਹੈ। ਦੇਖੋ, ਮੈਰਿਟ ਦੇ ਵਿੱਚ ਆਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਇਸ ਵਿਦਿਆਰਥਣ ਨੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈ ਗਰਾਊਂਡ ਨੂੰ ਵੀ ਬਰਾਬਰ ਟਾਈਮ ਦਿੱਤਾ ਹੈਗਾ। ਸਕੂਲ ਦੇ ਵਿੱਚ ਇਸ ਬੱਚੀ ਜਿਹੜੀ ਹੈਗੀ ਸਕੂਲ ਟਾਈਮ ਤੋਂ ਬਾਅਦ ਜਿਹੜਾ ਹੈ 4 ਵਜੇ ਤੋਂ ਲੈ ਕੇ 5:30 ਵਜੇ ਤੱਕ ਡੇਲੀ ਜਿਹੜਾ ਹੈ ਗਰਾਊਂਡ ਵਰਕ ਦੇ ਵਿੱਚ ਆਪਣਾ ਟਾਈਮ ਸਪੈਂਡ ਕਰਦੀ ਸੀ। ਔਰ ਖੇਡਾਂ ਦੇ ਨਾਲ ਨਾਲ ਦੇਖੋ ਇਸ ਬੱਚੀ ਨੇ ਜਿਹੜੇ ਪੜ੍ਹਾਈ ਦੇ ਵਿੱਚ ਵੀ ਜਿਹੜਾ 11ਵਾਂ ਰੈਂਕ ਹਾਸਲ ਕੀਤਾ ਹੈ, ਜੋ ਕਿ ਬੜੀ ਮਾਣ ਵਾਲੀ ਗੱਲ ਹੈ, ਜੋ ਕਿ ਸਾਡੇ ਸ਼ਹਿਰ ਦੇ ਵਿੱਚ ਇਸ ਟਾਈਮ ਜਿਹੜਾ ਹੈ ਬੜਾ ਖੁਸ਼ੀ ਦਾ ਮਾਹੌਲ ਹੈ। ਸੋ ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੇ ਸਕੂਲ ਮੈਨੇਜਮੈਂਟ ਵੱਲੋਂ ਬੱਚੇ ਦੇ ਮਾਪਿਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਵਿਦਿਆਰਥਣ ਜਿਹੜੀ ਹੈ ਵਧੀਆ ਸਕੋਰ ਹਾਸਲ ਕਰਕੇ ਆਪਣੀ ਫੀਲਡ ਦੇ ਵਿੱਚ ਹੋਰ ਵੀ ਅੱਗੇ ਤਰੱਕੀ ਕਰੇ। Thank you.
ਹੋਰ ਟੀਚਰ ਵੀ ਆਪਣੇ ਨਾਲ ਮੌਜੂਦ ਨੇ। ਜੇ ਗੱਲ ਕਰੀਏ ਵੀ ਜੇ ਸਪੋਰਟਸ ਨਾਲ ਰਿਲੇਟਡ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੇ ਬਾਰੇ ਇੱਕ ਥੋੜਾ ਨਾਮ ਤੇ ਨਾਲ।
ਮੇਰਾ ਨਾਮ ਹਰਵਿੰਦਰ ਸਿੰਘ, ਮੈਂ ਡ੍ਰੀਮਲੈਂਡ ਸਕੂਲ ਦੇ ਵਿੱਚ ਬਤੌਰ ਡੀਪੀ ਮਾਸਟਰ ਦੀ ਪੋਸਟ ਤੇ ਹਾਂ ਤੇ ਗੁੜੀਆ ਮੇਰੇ ਕੋਲ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਗਰਾਊਂਡ ਵਰਕ ਕਰਦੀ ਆ, ਠੀਕ ਹੈ। ਗਰਾਊਂਡ ਵਰਕ ਦੇ ਨਾਲ ਨਾਲ ਇਹਨੇ ਪੜ੍ਹਾਈ ਦੇ ਵਿੱਚ ਵੀ ਮੱਲਾਂ ਮਾਰੀਆਂ। ਇਹ ਹਰ ਸਾਲ, ਠੀਕ ਹੈ, ਸਟੇਟ ਲੈਵਲ ਤੇ ਜਾਂਦੀ ਰਹੀ ਹੈ, ਠੀਕ ਹੈ। ਨਾਲ ਨਾਲ ਸਟੱਡੀ ਤੇ ਨਾਲ ਨਾਲ ਪੜ੍ਹਾਈ ਨੂੰ, ਦੋਵਾਂ ਨੂੰ ਬਰਾਬਰ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ, ਠੀਕ ਹੈ ਜੀ। ਇਹ ਗਰਾਊਂਡ ਤੇ ਪੜ੍ਹਾਈ ਨੂੰ ਬਰਾਬਰ ਰੱਖ ਕੇ ਵੀ, ਠੀਕ ਹੈ ਜੀ, ਪੂਰੇ ਪੰਜਾਬ ਦੇ ਵਿੱਚੋਂ 11ਵਾਂ ਸਥਾਨ ਹਾਸਲ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਦੋਵਾਂ ਨੂੰ ਕੰਪੈਰੀਜ਼ਨ ਬਰਾਬਰ ਰੱਖ ਕੇ ਹੀ, ਠੀਕ ਹੈ ਜੀ, ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚੋਂ ਜਿਹੜੀਆਂ ਫਸਟ, ਸੈਕਿੰਡ, ਥਰਡ ਕੁੜੀਆਂ ਆਈਆਂ, ਠੀਕ ਹੈ ਜੀ, ਉਹ ਵੀ ਸਪੋਰਟਸ ਹੀ ਆਧਾਰ ਦੇ ਵਿੱਚ ਹੀ ਹੈ। ਜਿਹੜੀਆਂ ਫਸਟ, ਸੈਕਿੰਡ, ਥਰਡ ਆਈਆਂ ਕੁੜੀਆਂ, ਉਹ ਵੀ ਸਟੇਟ ਨੈਸ਼ਨਲ ਪਲੇਅਰ ਆ ਸੌਫਟਬਾਲ ਦੀਆਂ, ਠੀਕ ਹੈ ਜੀ। ਉਸੇ ਤਰ੍ਹਾਂ ਸਾਨੂੰ ਆਸ ਹੈ ਇਹ ਤੋਂ, ਠੀਕ ਹੈ ਜੀ, ਪਲੱਸ 1, ਪਲੱਸ 2 ਤੱਕ ਵੀ, ਠੀਕ ਹੈ ਜੀ, ਇਹ ਇਦੂੰ ਵੀ ਵੱਧ ਕੇ ਰੈਂਕ ਲਊਗੀ ਨਾਲ ਪਲੱਸ ਸਪੋਰਟਸ ਦੇ ਆਧਾਰ ਤੇ।
ਨਾਲੇ ਇਹਨਾਂ ਨੇ ਮੈਡੀਕਲ ਖੇਤਰ ਨਾਲ ਜੁੜਨ ਦੀ ਵੀ ਗੱਲ ਆਖੀ ਹੈ ਵੀ ਮੈਡੀਕਲ ਸੇਵਾ।
ਹਾਂਜੀ, ਉਹ ਬੱਚੇ ਦਾ ਅਚੀਵ ਹੁੰਦਾ, ਬੱਚਾ ਕਿਹੜੇ ਕਿਹੜੇ ਫੀਲਡ ਵਿੱਚ ਜਾਣਾ ਚਾਹੁੰਦਾ, ਠੀਕ ਹੈ ਜੀ, ਉਹ ਬੱਚੇ ਤੇ ਡਿਪੈਂਡ ਹੁੰਦਾ, ਠੀਕ ਹੈ। ਫੀਲਡ ਸਪੋਰਟਸ ਦੇ ਆਧਾਰ ਦੇ ਨਾਲ ਨਾਲ ਕੋਈ ਵੀ ਫੀਲਡ ਆ, ਠੀਕ ਹੈ, ਸਪੋਰਟਸ ਤਾਂ ਇੱਕ ਅਲੱਗ ਕੈਟਾਗਰੀ 'ਚ ਆ ਜਾਂਦੀ ਹੈ। ਆਪਾਂ ਕਿਸੇ ਵੀ ਟਾਈਮ ਆਪਦਾ ਫ੍ਰੀ ਮਾਈਂਡ ਕਰਨਾ, ਠੀਕ ਹੈ, ਸਪੋਰਟਸ ਦੇ ਆਧਾਰ ਤੇ ਬੰਦਾ ਕੀ ਹੈ, ਆਪਦੇ ਆਪ ਨੂੰ ਫਿੱਟ ਕਰ ਸਕਦਾ, ਠੀਕ ਹੈ ਜੀ, ਆਪਦੀਆਂ ਅਚੀਵ ਆ। ਉਹਨਾਂ ਦੇ ਹੁਣ ਦੱਸਿਆ ਸੀ ਫਾਦਰ ਸਾਹਿਬ ਦਾ, ਉਹਨਾਂ ਦਾ ਇੱਕ ਸੁਪਨਾ ਕਿ ਨੈਸ਼ਨਲ ਪਲੇਅਰ ਹੋਵੇ, ਠੀਕ ਹੈ। ਉਹ ਆਪਦੇ ਪੇਰੈਂਟਸ ਦਾ ਸੁਪਨਾ ਪੂਰਾ ਕਰਨ ਵਾਸਤੇ ਨੈਸ਼ਨਲ ਲੈਵਲ ਤੱਕ ਵੀ ਜਾਊਗੀ, ਠੀਕ ਹੈ। ਮੈਨੂੰ ਆਸ ਆ, ਠੀਕ ਹੈ, ਮੈਨੂੰ ਇਹ ਤੇ ਪੂਰਾ ਵਿਸ਼ਵਾਸ ਹੈ ਕਿ ਇਹ ਪਲੱਸ 2 ਤੱਕ ਕੀ ਹੈ ਨੈਸ਼ਨਲ ਪਲੇਅਰ ਪਲੱਸ 11ਵੀਂ ਤੋਂ ਵੀ ਅਪ ਸਥਾਨ ਤੇ ਆਊਗੀ।
ਵੀ ਜਿਵੇਂ ਬੱਚੇ ਮਤਲਬ ਦੇਖਦੇ ਆ ਵੀ ਅਕਸਰ ਇੱਕ ਜਾਂ ਦੋ ਸਬਜੈਕਟਾਂ ਵਿੱਚ ਅੱਗੇ ਹੁੰਦੇ ਨੇ ਜਾਂ ਉਹਨਾਂ ਦੇ ਫੇਵਰੇਟ ਮੰਨੇ ਜਾਂਦੇ ਨੇ, ਵੀ ਇਸ ਤਰ੍ਹਾਂ ਦੀ ਵੀ ਕੋਈ ਬਣੀ?
ਨਹੀਂ, ਇਹਦੇ ਸਾਰੇ ਹੀ ਸਬਜੈਕਟ ਦੇਖ ਲਓ ਕਿ ਕਿਸੇ ਬੱਚੇ ਦਾ ਕੋਈ ਇੱਕ ਹੁੰਦਾ, ਪਰ ਨਹੀਂ, ਇਹਦੇ ਸਾਰੇ ਹੀ ਸਬਜੈਕਟਾਂ ਦੇ ਵਿੱਚੋਂ ਵਧੀਆ ਮਾਰਕਸ ਆਉਂਦੇ ਆ ਰਹੇ ਆ ਤੇ ਅੱਗੇ ਵੀ ਆਉਣਗੇ।
ਇਹ ਸੀਗੇ ਸਕੂਲ ਦੇ ਟੀਚਰ ਸਾਹਿਬਾਨ ਤੇ ਨਾਲ ਤੁਹਾਡੀ ਪੇਰੈਂਟਸ ਦੀ ਜਿਹੜੀ ਗੱਲਬਾਤ ਹੋਈ ਹੈ ਉਹ ਵੀ ਪੇਸ਼ ਕੀਤੀ ਹੈ। ਨਾਲ ਬੱਚੇ ਦੀ ਕ੍ਰਿਤੀਕਾ ਜਿਹੜੇ ਉਹ ਕੀ ਕਹਿਣਾ ਚਾਹੁੰਦੇ ਸੀਗੇ ਤੇ ਉਹਨਾਂ ਨੇ ਆਪਣੀ ਪ੍ਰਾਪਤੀ ਬਾਰੇ ਕੀ ਕਿਹਾ, ਉਹਨਾਂ ਨਾਲ ਵੀ ਗੱਲ ਹੋਈ ਆ। ਸਾਡੇ ਨਾਲ ਸ਼ਹਿਰ ਵਾਸੀਆਂ ਵਿੱਚ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੀ ਇੱਥੇ ਬੇਟੀ ਨੇ ਜਿਹੜਾ 11ਵਾਂ ਰੈਂਕ ਹਾਸਲ ਕੀਤਾ, ਇੰਨੀ ਮਤਲਬ ਵਧੀਆ ਪੋਜੀਸ਼ਨ ਹਾਸਲ ਕੀਤੀ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਮੁਹੱਲਾ ਨਿਵਾਸੀਆਂ ਨੂੰ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਕ੍ਰਿਤੀਕਾ ਬੇਟੀ ਨੇ ਜਿਹੜਾ ਪੰਜਾਬ ਚੋਂ 11ਵਾਂ ਰੈਂਕ ਹਾਸਲ ਕੀਤਾ ਤੇ ਫਰੀਦਕੋਟ ਜ਼ਿਲ੍ਹੇ ਤੀਜਾ ਤੇ ਸਕੂਲ ਚੋਂ ਇੱਕ ਪਹਿਲਾ ਸਥਾਨ ਹਾਸਲ ਕੀਤਾ, ਉਹਦੇ ਵਾਸਤੇ ਸਾਨੂੰ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ, ਪਰਿਵਾਰ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ, ਬਾਕੀ ਜਿਹੜਾ ਉਹਨਾਂ ਦੇ ਸਕੂਲ ਸਟਾਫ ਹੈ ਪ੍ਰਿੰਸੀਪਲ ਸਮੇਤ, ਉਹਨਾਂ ਨੂੰ ਵਧਾਈ ਦਿੰਦੇ ਆ ਕਿ ਉਹ ਵਧਾਈ ਦੇ ਪਾਤਰ ਨੇ ਕਿ ਬੱਚੇ ਦਾ ਜਿਹੜਾ ਟੌਪ ਕੀਤਾ। ਤੇ ਨਾਲ ਹੀ ਇਸਨੇ ਜਿਹੜਾ ਸਪੋਰਟਸ ਦਾ ਪਤਾ ਲੱਗਿਆ, ਅਗਲੇ ਸਪੋਰਟਸ ਵੀ ਬੱਚੀ ਬਹੁਤ ਰੁਚੀ ਰੱਖ ਰਹੀ ਹੈ।
ਵੀ ਇਸ ਤੋਂ ਇਲਾਵਾ ਜਿਹੜੇ ਮਤਲਬ ਇਸ ਤਰ੍ਹਾਂ ਦੇ ਬੱਚੇ ਜਿਹੜੇ ਰੈਂਕ ਹਾਸਲ ਕਰਦੇ ਨੇ, ਉਹਨਾਂ ਦਾ ਅੱਗੇ ਵੀ ਜਿਹੜਾ ਸਮਾਜ 'ਚ ਅੱਗੇ ਵੀ ਜਿਹੜਾ ਇਹਨਾਂ ਨੂੰ ਯੋਗਦਾਨ ਦੇਣਾ ਚਾਹੀਦਾ, ਅੱਗੇ ਸਰਕਾਰ ਨੂੰ ਵੀ ਮਤਲਬ ਹੈਲਪ ਕਰਨੀ ਚਾਹੀਦੀ ਹੈ।
ਦੇਖੋ ਜੀ, ਅਸੀਂ ਵੀ ਆਸ ਕਰਦੇ ਹਾਂ ਕਿਉਂਕਿ ਅੱਜ ਕੱਲ੍ਹ ਦੇ ਹਾਲਾਤ ਇਹੋ ਜਿਹੇ ਨੇ, ਕਈ ਘਰਾਂ ਦੌਰਾਨ ਬੱਚੇ ਟੌਪ ਕਰ ਰਹੇ ਨੇ, પણ ਘਰ ਦੇ ਉਹਨਾਂ ਦੇ ਹਾਲਾਤ, ਵਿੱਤੀ ਹਾਲਾਤ ਪੂਰੇ ਨਹੀਂ ਹੁੰਦੇ। ਬੱਚਿਆਂ ਨੂੰ ਆਪਣੀਆਂ ਜਿਹੜੀਆਂ ਭਾਵਨਾ ਕਈਆਂ ਬੱਚਿਆਂ ਦੀਆਂ ਅਧੂਰੀਆਂ ਰਹਿ ਜਾਂਦੀਆਂ ਨੇ। ਪਰੰਤੂ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਕਿ ਸਰਕਾਰੀ ਸਕੂਲਾਂ ਵਿੱਚ ਵੀ ਤੇ ਪ੍ਰਾਈਵੇਟ ਸਕੂਲ ਬੱਚਿਆਂ ਦਾ ਪੂਰਾ ਸਹਿਯੋਗ ਦੇਣਾ ਚਾਹੀਦਾ, ਉਹਨਾਂ ਦੀ ਸਹਾਇਤਾ, ਵਿੱਤੀ ਸਹਾਇਤਾ ਵੀ ਕਰਨੀ ਚਾਹੀਦੀ ਹੈ, ਤਾਂ ਜੋ ਬੱਚੇ ਆਉਣ ਵਾਲੇ ਭਵਿੱਖ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਦੇਣ।
ਜਿਹੜੇ ਇਹ ਰੈਂਕ ਹਾਸਲ ਕੀਤੇ ਆ, ਵੀ ਇਸ ਤੋਂ ਇਲਾਵਾ ਇਹਨਾਂ ਨੂੰ ਦੇਖਦੇ ਹੋਇਆ, ਇਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਵੀ ਹੋਰਾਂ ਬੱਚਿਆਂ ਨੂੰ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹਨਾਂ ਬੱਚਿਆਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਬਾਕੀ ਬੱਚਿਆਂ ਨੂੰ ਵੀ ਇਹ ਥੋੜ੍ਹੀ ਜਿਹੀ ਬੇਨਤੀ ਕਰਾਂਗੇ, ਇਹਨਾਂ ਨੂੰ ਬੱਚਿਆਂ ਨੂੰ ਦੇਖਦੇ, ਖਾਸ ਕਰਕੇ ਲੜਕੀਆਂ ਨੂੰ, ਕਿਉਂਕਿ ਜਿਹੜਾ ਦੇਸ਼ ਦਾ ਭਵਿੱਖ ਆ ਆਉਣ ਵਾਲਾ ਬੱਚਿਆਂ ਵਾਸਤੇ, ਖਾਸ ਕਰਕੇ ਲੜਕੀਆਂ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੇ ਹਾਲਾਤ ਆ ਜਿਹੜੇ ਦੇਸ਼ ਵਿੱਚ ਦਿਨ ਬ ਦਿਨ ਬਦਤਰ ਹੁੰਦੇ ਜਾ ਰਹੇ ਆ, ਕਿਉਂਕਿ ਬੱਚਿਆਂ ਨੂੰ ਪੜ੍ਹਨਾ ਲੜਕੀਆਂ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਦੇ ਹਾਲਾਤ ਆ ਜਿਹੜੇ ਉਹਨਾਂ ਮੁਤਾਬਕ ਬੱਚਿਆਂ ਨੂੰ ਪੜ੍ਹਾਈ ਜ਼ਰੂਰੀ ਆ, ਸਪੋਰਟਸ ਵਿੱਚ ਵੀ ਅੱਗੇ ਆਉਣਾ ਬਹੁਤ ਜ਼ਰੂਰੀ ਆ।
ਬੱਚਿਆਂ ਦੀ ਸਟੱਡੀ ਬਾਰੇ ਤੇ ਜਿਹੜਾ ਇਹਨਾਂ ਦੇ ਗੱਲ ਕੀਤੀ ਹੈ ਇਹਨਾਂ ਨੇ। ਇਸ ਤੋਂ ਇਲਾਵਾ ਸਾਡੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਜਿਹੜਾ ਹੈਗਾ ਇਹਨੇ ਬੱਚੇ ਨੇ ਇਸ ਰੈਂਕ ਹਾਸਲ ਕੀਤਾ, ਇਹਦੇ ਬਾਰੇ ਤੁਹਾਡਾ ਤੁਸੀਂ ਕਹੋਗੇ ਥੋੜ੍ਹੇ ਮਤਲਬ ਉਹਨਾਂ ਬਾਰੇ?
ਹਾਂਜੀ, ਕ੍ਰਿਤਿਕਾ ਡਾਟਰ ਆਫ ਰਾਜਕੁਮਾਰ ਕੋਚਰ, ਬੜੀ ਮਾਣ ਵਾਲੀ ਗੱਲ ਹੈ ਕਿ ਬੱਚੇ ਨੇ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਮੁਕਾਮ ਹਾਸਲ ਕੀਤਾ। 11ਵਾਂ ਰੈਂਕ ਪੰਜਾਬ ਦੇ ਵਿੱਚੋਂ ਪ੍ਰਾਪਤ ਕਰਨਾ ਬਹੁਤ ਵੱਡੀ ਗੱਲ ਹੈ। ਵਧਾਈ ਦਿੰਦੇ ਹਾਂ ਅਸੀਂ ਪਰਿਵਾਰ ਨੂੰ, ਸਾਰੇ ਕੋਟਕਪੂਰਾ ਨਿਵਾਸੀਆਂ ਨੂੰ ਕਿ ਇਹ ਇੱਕ ਕ੍ਰਿਤਿਕਾ ਨੇ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤੀ ਹੈ, ਕਿਉਂਕਿ ਦੇਖੋ ਵੀ ਬਹੁਤ ਪਹਿਲਾਂ ਦੇਖਦੇ ਹਾਂ ਜਦੋਂ ਰੈਂਕ ਬੱਚਿਆਂ ਦੇ ਆਉਂਦੇ ਆ ਤੇ ਵੱਡੇ ਵੱਡੇ ਸ਼ਹਿਰਾਂ ਦੇ ਬੱਚੇ ਜਿਹੜੇ ਉਹ ਪਹਿਲਾ ਸਥਾਨ, ਦੂਜਾ ਸਥਾਨ ਪ੍ਰਾਪਤ ਕਰਦੇ ਸੀ, ਲੇਕਿਨ ਇਹ ਬਿਨਾਂ ਕਿਸੇ ਸਪੋਰਟ ਦੇ ਘਰ ਬੈਠ ਕੇ, ਬਿਨਾਂ ਕਿਸੇ ਟਿਊਸ਼ਨ ਵਰਕ ਦੇ ਤਿਆਰੀ ਕਰਨੀ ਬਹੁਤ ਵੱਡੀ ਗੱਲ ਹੈ। ਜਿਹੜੇ ਕੋਈ ਗਰੀਬ ਪਰਿਵਾਰ ਹੈਗੇ, ਗਰੀਬ ਬੱਚੇ ਹੈਗੇ ਆ ਜਿਹੜੇ ਮਿਹਨਤ ਨਹੀਂ ਕਰ ਸਕਦੇ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਬੱਚੇ ਨੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕਰਤੀ ਹੈ। ਇਹਨੂੰ ਦੇਖ ਕੇ ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਉਹ ਪੜ੍ਹਨਗੀਆਂ ਅਤੇ ਵਧੀਆ ਰੈਂਕ ਪ੍ਰਾਪਤ ਕਰਨਗੀਆਂ, ਆਪਣੇ ਪਰਿਵਾਰ ਨੂੰ ਉੱਚਾ ਚੱਕਣਗੀਆਂ। ਜਿਵੇਂ ਆਪਾਂ ਊਂ ਵੀ ਗੱਲ ਕਰਦੇ, ਜਿਵੇਂ ਕਹਿੰਦੇ ਨੇ ਵੀ ਜੇਕਰ ਮੁੰਡਾ ਪੜ੍ਹਦਾ ਤਾਂ ਇੱਕ ਘਰ ਸਵਾਰਦਾ ਅਤੇ ਜੇਕਰ ਉਹ ਕੁੜੀ ਪੜ੍ਹਦੀ ਹੈ ਤਾਂ ਉਹ ਆਪਣੇ ਦੋ ਘਰ ਸਵਾਰਦੀ ਹੈ। ਉਹ ਅਗਾਂਹ ਪੀੜ੍ਹੀ ਦਰ ਪੀੜ੍ਹੀ ਕਿੰਨੇ ਬੱਚਿਆਂ ਦਾ ਮਤਲਬ ਉਹ ਜਿਹੜਾ ਪੱਧਰ ਉੱਚਾ ਹੋਊਗਾ। ਤਾਂ ਮੈਂ ਦੁਬਾਰਾ ਫੇਰ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬੱਚੇ ਨੇ ਬਹੁਤ ਮਾਣ ਸਾਡਾ ਵਧਾਇਆ ਹੈ।
ਬਹੁਤ ਚੰਗੀ ਗੱਲ ਕਹੀ ਹੈ, ਸ਼ਹਿਰ ਵਾਸੀਆਂ ਨੂੰ ਵੀ ਮਾਣ ਆ ਜੇ ਇਸ ਬੱਚੀ ਨੇ ਜਿਹੜਾ ਰੈਂਕ ਹਾਸਲ ਕੀਤਾ, ਤੇ ਸਰਕਾਰ ਦੀ ਵੀ ਗੱਲ ਆਖੀ ਹੈ ਵੀ ਸਰਕਾਰਾਂ ਨੂੰ ਵੀ ਜਿਹੜਾ ਹੈਗਾ ਇਹ ਬੱਚਿਆਂ ਦਾ ਸਾਥ ਦੇਣਾ ਚਾਹੀਦਾ ਜਿਹੜੇ ਚੰਗੇ ਪੋਜੀਸ਼ਨ ਹਾਸਲ ਕਰਦੇ ਆ, ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੋਈ ਅਜਿਹਾ ਸਥਾਨ, ਅਜਿਹੀ ਮਤਲਬ ਪ੍ਰਾਪਤੀ ਕਰਨ ਤੋਂ ਬਾਅਦ ਅਜਿਹਾ ਫਲ ਮਿਲਣਾ ਚਾਹੀਦਾ ਉਸਦਾ ਵੀ ਜੋ ਕਿ ਉਹ ਅੱਗੇ ਜਾ ਕੇ ਉਸਦੀ ਤਰੱਕੀ ਦਾ ਜਿਹੜਾ ਹੈਗਾ ਸੰਬੰਧ ਰੱਖਦੇ। ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.